ਭੈਣ ਜੀ ਬੈਠੇ ਜੇ?
ਹਾਂ ਬੇਟੀ, ਤੂੰ ਦੱਸ ਮੰਜੂ।
ਬਸ ਠੀਕ ਆ। ਠੰਡਾ ਠੰਡਾ ਪੀਣਾ ਜੇ ਕੁਛ?
ਨਾ ਨਾ, ਕਿਸੇ ਚੀਜ਼ ਦੀ ਲੋੜ ਨਹੀਂ।
ਤੇ ਭੈਣ ਜੀ ਚੱਲੇ ਆ ਹੁਣ?
ਆਹੋ, ਉਹਨੇ ਜਾਣਾ ਹੀ, ਜ਼ਰੂਰੀ ਕੰਮ ਹੈ ਪੁੱਤ ਦਾ।
ਆਹੋ, ਕਹਿੰਦੇ ਦੋ ਦਿਨ ਵਾਸਤੇ ਚੱਲਣੀ ਆ।
ਕੋਈ ਗੱਲ ਨਹੀਂ, ਅੱਜ ਦਾ ਉਹ ਕੰਮ ਕਰ ਚੱਲੀ ਹੈ, ਰੋਟੀ ਸਬਜ਼ੀ ਬਣਾ ਚੱਲੀ ਉਹ, ਤੇ ਬਾਅਦੋਂ ਆਪਾਂ ਵੇਖ ਲਾਂਗੇ ਆਪੇ।
ਹਾਏ, ਉਹ ਤੇ ਹੁਣ ਵੀ ਬਣਾ ਕੇ ਚੱਲੇ ਆ ਨਾ, ਉਹ ਵੀ ਮਸੀ ਮ- ਮਰ ਕੇ ਦੁਪਹਿਰ ਦਾ ਹੀ ਮਸੀ ਸਰਨਾ ਵਾ, ਤੇ ਮੈਨੂੰ ਤੇ ਲੱਗਦਾ ਉਹ ਵੀ ਨਹੀਂ ਸਰਨਾ ਕੁਛ, ਇੰਨਾ ਜ਼ਿਆਦਾ ਕੀਤਾ ਵੀ ਨਹੀਂ ਹੋਇਆ ਉਹਨਾਂ ਨੇ, ਤੇ ਬਾਅਦ ਚੋਂ ਕਿਸ ਤਰ੍ਹਾਂ ਕਰਾਂਗੇ ਅਸੀਂ?
ਕੋਈ ਨਹੀਂ, ਕੋਈ ਨਾ ਕੋਈ ਹੀਲਾ ਵਸੀਲਾ ਨਿਕਲ ਜੂਗਾ, ਕਰ ਲਾਂਗੇ, ਜਾਂ ਆਪ ਹੌਲੀ ਹੌਲੀ ਕਰ ਲਾਂਗੇ, ਰਾਤ ਦੀ ਰੋਟੀ ਪਕਾ ਲਾਂਗੇ, ਬਾਅਦੋਂ ਵੇਖੀ ਜੂਗੀ।
ਹਾਏ ਤੁਹਾਨੂੰ ਮੇਰੀ ਗੱਲ ਸੁਣੋ, ਤੁਹਾਨੂੰ ਮੈਂ ਅੱਗੇ ਕੰਮ ਕਰਨ ਦਿੰਨੀ ਜਿਹੜਾ ਤੁਸੀਂ ਹੁਣ ਕਰਨਾ ਜੇ।
ਤੇ ਉਹ ਮੈਨੂੰ ਕਿਹੜਾ ਕੰਮ ਕਰਨ ਦਿੰਦੀ ਹੈ? ਤੁਸੀਂ ਤਾਂ ਦੋਵੇਂ ਨਹੀਂ ਮੈਨੂੰ ਕੰਮ ਕਰਨ ਦਿੰਦੀਆਂ। ਤੇ ਮਗਰ ਹੁਣ ਮੁਸੀਬਤ ਨੂੰ ਕੱਢਣਾ ਤੇ ਹੈ ਨਾ ਵੀ ਹਾਂ ਕੋਈ ਲੋੜ ਪਈ ਹੈ ਤਾਂ ਆਪਾਂ ਆਪੇ ਕਰਨੀ।
ਭੈਣਾ, ਉਹ ਤੇ ਤੁਹਾਡੀ ਗੱਲ ਸਹੀ ਹੈ ਕਿ ਕੰਮ ਕਰ ਚੱਲੀ ਹੈ, ਪਰ ਮੈਨੂੰ ਕੰਮ ਕਰਨ ਦੀ ਇੰਨੀ ਜਾਚ ਹੀ ਨਹੀਂ ਹੈਗੀ ਤੇ ਸਾਰਾ ਕੰਮ ਤੇ ਉਹ ਕਰਦੇ ਆ। ਮੈਨੂੰ ਤੇ ਇੱਥੋਂ ਤੱਕ ਨਹੀਂ ਫਿਕਰ ਹੁੰਦਾ ਸਵੇਰੇ ਉੱਠ ਕੇ ਨਾਸ਼ਤਾ ਪਾਣੀ ਕਿੱਦਾਂ ਬਣਾ ਲੈਂਦੇ ਆ। ਨਾਸ਼ਤਾ ਪਾਣੀ ਤੇ ਜਿਹੜਾ ਭੈਣ ਜੀ ਉਹਨਾਂ ਨੇ ਬਣਾਉਣਾ ਬਣਾਉਣਾ, ਦੁਪਹਿਰ ਦੀਆਂ ਸਬਜ਼ੀਆਂ ਸੁਬਜ਼ੀਆਂ ਵੀ ਬਣਾ ਕੇ ਰੱਖ ਲੈਂਦੇ ਆ।
ਉਹਨੇ ਕਦੀ ਕਿਸੇ ਨੂੰ ਕਰਨ ਤੇ ਦਿੱਤਾ ਨਹੀਂ, ਤੇ ਹੁਣ ਵੀ ਉਹ ਇਸੇ ਕਰਕੇ ਉਹ ਕਰਕੇ ਹੀ ਚੱਲੀ ਹੈ ਜਿੰਨਾ ਉਹ ਕੋਲ ਹੋਇਆ।
ਨਾ ਕਦੀ ਵੀ ਨਹੀਂ ਦਿੱਤਾ।
ਤੇ ਬਾਕੀ ਹੁਣ ਆਪਾਂ ਨੂੰ ਸੋਚਣਾ ਪਊਗਾ, ਨਾ ਬਣੂਗੇ ਬਾਜ਼ਾਰੋਂ ਮੰਗਾ ਲਾਂਗੇ।
ਮੈਂ ਤੇ ਹੈਰਾਨ ਆ, ਦੋ ਦੋ ਤਿੰਨ ਤਿੰਨ ਜੋੜੇ ਜਾਣੀ ਕਿ ਕੱਪੜਿਆਂ ਦੇ ਸਾਰਿਆਂ ਦੇ ਲੱਥ ਜਾਂਦੇ, ਐਡੀ ਗਰਮੀ ਦੇ ਵਿੱਚ ਕੱਪੜੇ ਕੌਣ ਧੋਏਗਾ?
ਕੋਈ ਨਹੀਂ, ਕੰਮ ਵਾਲੀ ਫੜ ਕੇ ਲਵਾ ਲਾਂਗੇ, ਧਵਾ ਲਾਂਗੇ, ਟੈਨਸ਼ਨ ਨਾ ਕਰ। ਉਹਨੂੰ ਜਾਣ ਦੇ, ਉਹਨੂੰ ਨਾ ਰੋਕੋ। ਕਦੀ ਉਹਨੇ ਕੰਮ ਤੋਂ ਨਾ ਨਹੀਂ ਕੀਤੀ, ਕਦੀ ਸਾਨੂੰ ਕੰਮ ਨਹੀਂ ਦਿੱਤਾ। ਮੈਂ ਤੇ ਇੱਥੇ ਬੈਠੀ ਰਹਿੰਦੀ, ਕਦੀ ਉੱਤੇ ਬਹਿ ਜਾ, ਕਦੀ ਇੱਥੇ ਬਹਿ ਜਾ।
ਮੈਂ ਮੈਂ ਵੀ ਤੇ ਤੁਹਾਨੂੰ ਉਹੀ ਕਹਿਣ ਡਈ ਆ, ਪਰ ਮੈਂ ਤੁਹਾਨੂੰ ਇਹ ਥੋੜੀ ਕਹਿ ਰਹੀ ਉਹਨਾਂ ਦੀ ਚੁਗਲੀ ਥੋੜੀ ਲਾਣ ਡਈ ਆ।
ਨਹੀਂ ਨਹੀਂ, ਚੁਗਲੀ ਆਪਾਂ ਦੇ ਘਰ ਕਦੀ ਚੁਗਲੀ ਲੱਗੀ ਵੀ ਲੱਗਣੀ ਹੈ ਚੁਗਲੀ?
ਨਾ, ਮੈਂ ਉਹੀ ਗੱਲ ਕਿਹਾ ਨਾ, ਤੇ ਫੇਰ ਵੀ ਵਿਚਾਰਿਆਂ ਨੇ ਉਹਨਾਂ ਨੇ ਜਾਣਾ, ਚਲੋ ਉਹਨਾਂ ਨੂੰ ਮਜਬੂਰੀ ਹੈ।
ਹਾਂ, ਫਿਰ ਵੀ ਇਹ ਕਰਕੇ ਚੱਲੀ ਆ ਕਿ ਦੁਪਹਿਰ ਦੀ ਕਰ ਦੇਵਾਂ, ਸਵੇਰ ਦੀ ਕਰ ਦੇਵਾਂ, ਕਰਕੇ ਚੱਲੀ ਉਹ।
ਮੈਂ ਆ
ਹਾਂ ਸਿਮਰਨ, ਹਾਂ।
ਭੈਣ ਜੀ, ਉਹ ਟਾਈਮ ਹੋ ਚੱਲਿਆ ਹੁਣ ਜਾਣ ਦਾ ਹੈ।
ਤਿਆਰੀ ਕਰ ਲਈ?
ਹਾਂ, ਸਾਰੀ ਤਿਆਰੀ ਹੋ ਗਈ ਹੈ, ਦੋ ਸੂਟ ਵੀ ਨਾਲ ਰੱਖ ਲਏ ਨੇ ਸਾਰੇ। ਤੇ ਮੰਜੂ, ਮੈਂ ਇੱਕ ਸਬਜ਼ੀ ਬਾਹਰ ਪਈ ਆ ਤੇ ਇੱਕ ਮੈਂ ਕਰੇ- ਬਣਾ ਕੇ ਕਰੇਲੇ ਫਰਿੱਜ 'ਚ ਰੱਖ ਦਿੱਤੇ ਨੇ, ਤੇ ਉਹ ਚੱਲ ਜਾਣਗੇ ਕੱਲ।
ਅੱਛਾ ਜੀ,
ਠੀਕ ਹੈ, ਦਹੀਂ ਜਮਾਤਾ ਹੀ ਤੇ ਆਟਾ ਵੀ ਸਾਰੀ ਦਿਹਾੜੀ ਵਾਸਤੇ ਗੁੰਨਿਆ ਪਿਆ ਈ।
ਠੀਕ ਹੈ।
ਤੇ ਬਾਕੀ ਕੋਈ ਟੈਨਸ਼ਨ ਲੈਣ ਦੀ ਲੋੜ ਕੋਈ ਨਹੀਂ ਹੈਗੀ। ਜਿੰਨਾ ਕੰਮ ਹੋਏਗਾ ਕਰੀ, ਕੱਪੜੇ ਕੁੱਪੜੇ ਤੂੰ ਇਕੱਠੇ ਕਰਕੇ ਰੱਖਦੀ ਸਾਰੇ, ਉਹ ਮੈਂ ਆ ਕੇ ਸਾਰੇ ਮਸ਼ੀਨ।
ਚਲੋ ਉਹ ਤੇ ਕੋਈ ਗੱਲ ਨਹੀਂ, ਕੱਪੜੇ ਤੇ ਮੈਂ ਰਹਿ ਨਹੀਂ ਦਵਾਂਗੀ, ਕੋਈ ਗੱਲ ਨੀ, ਤਿੰਨ ਚਾਰ ਦਿਨਾਂ ਬਾਅਦ ਉਹ ਧੁੱਪ ਜਾਣਗੇ, ਪਰ ਰੋਟੀ ਕਿਸ ਤਰ੍ਹਾਂ ਬਣਾਵਾਂਗੀ? ਮੈਨੂੰ ਤੇ ਇਹੀ ਘਬਰਾਹਟ ਪਈ ਜਾਂਦੀ ਪਈ ਹੈ। ਜਦੋਂ ਦਾ ਤੁਸੀਂ ਨਾਮ ਲਿੱਤਾ ਨਾ ਮੈਂ ਚੱਲਿਆ, ਵੇਖੋ ਮੈਨੂੰ ਤੇ ਤਰੇਲੀਆਂ ਹੀ ਆਈ ਜਾਣ ਡਈਆਂ ਵਾ।
ਮੰਜੂ, ਮੈਂ ਕਿੱਥੇ ਜਾਣਾ ਸੀਗਾ? ਇਹ ਤੇ ਮੇਰੀ ਅਗਰ ਮਜਬੂਰੀ ਨਾ ਪੈਂਦੀ, ਉਹ ਵੀ ਤੁਹਾਨੂੰ ਪਤਾ ਹੈ ਨਾ ਦੀਦੀ, ਉਹ ਸਾਈਨ ਕਰਨੇ ਜ਼ਰੂਰੀ ਸੀ, ਤਾਂ ਹੀ ਜਸਬੀਰ ਤੇ ਮੈਂ ਦੋਨੋਂ ਚੱਲੀਆਂ ਵਾਂ ਵੀ ਚੱਲ ਇੱਕ ਵਾਰੀ ਸਾਈਨ ਕਰ ਆਈਏ, ਉਹਨਾਂ ਦਾ ਬਣਿਆ ਕੰਮ ਨਾ ਅਜੇ ਲੇਟ ਹੋਈ ਜਾਂਦਾ। ਨਹੀਂ ਤੇ ਮੈਂ ਕਿੱਥੇ ਜਾਣਾ ਸੀ? ਤੁਹਾਨੂੰ ਛੱਡ ਕੇ ਮੈਂ ਕਿੱਥੇ ਜਾ ਸਕਦੀ ਹਾਂ?
ਮੰਜੂ, ਕੋਈ ਗੱਲ ਨਹੀਂ ਹੈ, ਜਾਣ ਦੇ ਇਹਨਾਂ ਨੂੰ।
ਤੇਰੇ ਕੋਲ ਨਹੀਂ ਨਾ ਰੋਟੀ ਲੱਥੂਗੀ ਦੁਪਹਿਰ ਦੀ, ਟੇਬਲ ਲਾ ਦੇਵੀਂ ਉੱਤੇ ਬਹਿ ਕੇ ਮੈਂ ਰੋਟੀ ਫੁਲਕੇ ਲਾ ਦੂੰਗੀ ਆਪਣੇ।
ਹਾਏ ਭੈਣ ਜੀ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਪਏ ਹੋ? ਤੁਸੀਂ ਮਿੰਟ ਬਾਅਦ ਕਹਿੰਦੇ ਪਏ ਹੋ, ਮੈਂ ਕਰ ਲਾਂਗੀ, ਮੈਂ ਕਰ ਲਾਂਗੀ। ਵੇਖੋ, ਜੇ ਉਹਨਾਂ ਨੇ ਤੁਹਾਡੇ ਕੋਲ ਕੰਮ ਨਹੀਂ ਕਰਵਾਇਆ ਤਾਂ ਮੈਂ ਤੁਹਾਡੇ ਕੋਲ ਕੰਮ ਕਰਵਾਵਾਂਗੀ। ਸੱਚ ਆਹੋ, ਮੇਰੇ ਇੱਕ ਦਿਮਾਗ 'ਚ ਗੱਲ ਆ ਗਈ ਹੈ। ਤੇ ਭੈਣ ਜੀ, ਉਹ ਬਾਹਰ ਦੀ ਕੰਟਰੀ ਵਿੱਚ ਕਹਿੰਦੇ ਨਹੀਂ ਕਿ ਹਫਤੇ ਹਫਤੇ ਦੀ ਰੋਟੀ ਬਣਾ ਕੇ ਫਰਿੱਜ 'ਚ ਰੱਖ ਦਿੰਦੇ ਆ, ਤੇ ਅਸੀਂ ਫਰਿੱਜ 'ਚ ਨਾ ਰੱਖ ਲਈਏ?
ਹਾਂ,
ਦੋਨੇ ਜਣੀਆਂ ਦੋ ਤਵੇ ਰੱਖਦੀਆਂ ਵਾ, ਫੁਲਕੇ ਬਣਾ ਲੈਂਦੇ ਆ।
ਨਾ ਉਹ ਤੇ ਬਾਹਰ ਦੀ ਗੱਲ ਹੈ, ਤੇ ਇੱਥੇ ਥੋੜੀ ਖਾਣੀਆਂ ਪਈਆਂ ਆਪਾਂ। ਇੱਥੇ ਤਾਜ਼ੀ ਲੱਥੀ ਖਾਈ ਦੀ, ਇੱਥੇ ਨਹੀਂ ਬੰਨ ਕੇ ਰੱਖੀ ਦੀਆਂ।
ਚਲੋ ਕੋਈ ਗੱਲ ਨਹੀਂ, ਫਿਰ ਕਿ ਅਸੀਂ ਫਰਿੱਜ 'ਚ ਰੱਖ ਲੈਂਦੇ ਆ।
ਤਾਂਹੀਓ ਤੇ ਮੈਂ ਕਿਹਾ ਮੈਂ ਆਪੇ ਲਾ ਦਾਂਗੀ, ਤੂੰ ਨਾ ਟੈਨਸ਼ਨ ਲੈ, ਫੁਲਕੇ ਹੀ ਲਾਉਣੇ ਨਾ ਥੋੜੇ ਜਿਹੇ, ਮੈਂ ਲਾ ਦਾਂਗੀ।
ਮੇਰੀ ਗੱਲ ਸੁਣ, ਨਹੀਂ ਹੋਏਗਾ ਨਾ ਆਟਾ ਗੁੰਨਿਆ ਪਿਆ ਨਾ ਸਾਹਮਣੇ ਤੰਦੂਰ ਤੇ ਭੇਜੀ, ਰਾਤ ਦੇ ਵੀ ਫੁਲਕੇ ਬਣਵਾਣੀ ਤੇ ਕੰਮ ਖਤਮ।
ਇੰਨਾ ਕੋਲ ਨਹੀਂ ਖਾਦੇ ਜਾਣੇ।
ਇਹਨਾਂ ਵਾਸਤੇ ਦੋ ਫੁਲਕੇ ਲਾ ਲਈ ਤੂੰ।
ਸਿਮਰਨ ਦੀਦੀ,
ਜਸਵੀਰ ਆ ਗਈ।
ਆਹੋ ਆ ਗਈ, ਚੱਲ ਤੂੰ ਆਪਣੀ ਤਿਆਰੀ ਕਰ, ਬੈਗ ਬੂਗ ਫੜ ਲਾ, ਪਾ ਲੈਣਾ ਹੀ ਸਾਰਾ ਸਮਾਨ, ਪੈਸੇ ਲੈ ਲਈ ਉਥੋਂ।
ਆਜੋ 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 ਜਸਬੀਰ, ਮੰਜੂ। ਹਾਂ ਹਾਂ ਹਾਂ, ਸਭ ਕੁਛ ਲੈ ਲਿਆ। ਹਜੇ ਉਹ ਜਸਬੀਰ ਆਈ ਹੈ ਜੀ, ਤੁਹਾਡੇ ਨਾਲ ਬਹਿ ਕੇ ਗੱਲਬਾਤ ਕਰੇਗੀ। ਉਹਦੇ ਚਾਹ ਪਾਣੀ ਮੰਜੂ ਬਣਾ ਲਈ ਇਸ।
ਹਾਏ, ਠੰਡਾ ਤੇ ਪਿਲਾਉਣ ਦੋ ਮੈਨੂੰ, ਉਹਨੇ ਕਹਿਣਾ ਉਦੋਂ।
ਨਹੀਂ ਕੋਈ ਨਹੀਂ, ਠੰਡਾ ਪਿਆ ਦਿਓ, ਪੈਸੇ ਪੂਸੇ ਆਪਣੇ ਲੈ ਜੀ।
ਠੀਕ ਹੈ, ਠੀਕ।
ਸਿਮਰਨ ਆ ਜਾਗਾ, ਕਿੱਥੇ ਹੈਗੀ ਆ?
ਆਜੋ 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 ਆਜੋ, ਪਾਣੀ ਪੂਣੀ ਤੇ ਪੀ ਲਓ, ਆਜੋ ਆਜੋ।
ਆ ਗਈ ਹਾਂ। ਦੀਦੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ,
ਆ ਜਾ ਆ ਜਾ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਨਿਧੀ, ਕੀ ਹਾਲ ਹੈ?
ਆ ਜਾ ਆ ਜਾ, ਜਲਦੀ ਆ।
ਹੋਰ ਕੀ ਹਾਲ ਜੀ?
ਠੀਕ ਹੈ।
ਵਧੀਆ ਵਧੀਆ।
ਉਹ ਸਾਹਿਲ ਬਾਹਰ ਖਲੋਤਾ ਹੋਇਆ।
ਅੱਛਾ, ਆਹੋ, ਟ੍ਰੇਨ ਦਾ ਵੀ ਟਾਈਮ ਹੋਇਆ ਪਿਆ।
ਸਾਹਿਲ ਕਹਿੰਦਾ ਤੁਹਾਨੂੰ ਸਟੇਸ਼ਨ ਤੱਕ ਛੱਡ ਦੇਣਾ।
ਮੈਂ ਕਰ ਲਿੱਤਾ ਹੋਇਆ ਸਾਰਾ ਸਮਾਨ ਸਮੂਨ ਪੈਕ ਕਰ।
ਮਾਸੀ ਜੀ, ਬੈਗ ਪੈਕ ਕਰ ਲਿਆ?
ਹਾਂ ਹਾਂ, ਸਾਰਾ ਸਮਾਨ ਪੈਕ ਹੈ,
ਅੱਛਾ ਇਸ ਤਰ੍ਹਾਂ ਹੈ ਨਾ ਭੈਣੇ, ਤੂੰ ਮੈਨੂੰ ਕਿਹਾ ਸੀ ਕਿ ਰੋਟੀ ਨਾ ਲੈ ਕੇ ਆਵੀਂ, ਰੋਟੀ ਮੈਂ ਆਪਣੇ ਆਪ ਪੈਕ ਕਰ ਲਈ ਹੈ, ਕਰ ਲਾਂਗੀ। ਕਰ ਲਈ ਹੈ ਨਾ?
ਸਭ ਕੁਝ ਹੋ ਗਿਆ।
ਹਾਂ।
ਪਾਣੀ ਦੀ ਬੋਤਲ ਤੱਕ ਵੀ ਠੰਡੀ ਰੱਖ ਲਈ ਹੈ, ਸਾਰਾ ਕੁਝ ਰੈਡੀ ਕਰ ਲਿਆ। ਤੁਹਾਨੂੰ ਮੈਨੂੰ ਪਤਾ ਤੁਹਾਨੂੰ ਅਚਾਰ ਬੜਾ ਪਸੰਦ ਹੈ ਪਰੌਂਠੀ ਨਾਲ, ਮੈਂ ਅਚਾਰ ਵਾਲੀ ਵੀ ਡੱਬੀ ਪਾ ਲਈ ਹੈ। ਤੇ ਮੇਰੀ ਗੱਲ ਸੁਣੋ, ਦੀਦੀ ਨੇ ਵੀ ਨਾਲ ਜਾਣਾ?
ਨਹੀਂ ਨਹੀਂ, ਰਿਧੀ ਨੇ ਨਾਲ ਨਹੀਂ ਜਾਣਾ।
ਹਾਂ।
ਅਸਲ 'ਚ ਉੱਥੋਂ ਸਾਹਿਲ ਨੇ ਚਲੇ ਜਾਣਾ ਚੰਡੀਗੜ੍ਹ, ਤੇ ਸਾਹਿਲ ਮੈਨੂੰ ਕਹਿੰਦਾ ਸੀ ਤੁਹਾਨੂੰ ਸਟੇਸ਼ਨ ਤੱਕ ਤੇ ਮੈਂ ਛੱਡ ਦੂੰਗਾ ਤੇ ਮੈਂ ਗੱਡੀ ਲੈ ਕੇ ਉਧਰ ਨਿਕਲ ਜਾਊਗਾ।
ਅੱਛਾ। ਹੂੰ।
ਤੇ ਫਿਰ ਵਹੁਟੀ ਪਿੱਛੇ ਇਕੱਲੀ ਸੀ, ਤੇ ਮੈਨੇ ਕਿਹਾ, ਮੈਂ ਸੋਚਿਆ ਕਿ ਇਹਨੇ ਘਰ ਇਕੱਲੀ ਨੇ ਕੀ ਕਰਨਾ, ਤੇ ਮੈਂ ਤੈਨੂੰ ਤੇਰੀ ਮਾਸੀ ਵੱਲ ਛੱਡ ਦੇਣੀ। ਵੈਸੇ ਮੈਨੂੰ ਵਿੱਚੋਂ ਕਹਿੰਦੀ ਸੀ, ਕਹਿੰਦੀ ਮੰਮੀ ਮਾਸੀ ਤਾਂ ਚੱਲੀ ਤੁਹਾਡੇ ਨਾਲ ਤੇ ਮੈਂ ਘਰ ਰਹਿ ਕੇ। ਮੈਂ ਕਿਹਾ ਇਹੋ ਜਿਹੀ ਉਹਨਾਂ ਦੇ ਘਰ ਕੋਈ ਗੱਲ ਨਹੀਂ।
ਹਾਏ ਹਾਏ, ਆਹ ਕੀ ਗੱਲ ਬੜੀ ਵਧੀਆ ਸਮਝ, ਮੈਂ ਕਹਿੰਦੀ ਵਧੀਆ ਕੀਤਾ ਈ। ਮੰਜੂ ਦਾ ਵੀ ਜੀ ਲੱਗਾ ਰਹੇਗਾ ਨਾਲ, ਸਮਝ ਰੌਣਕ ਹੀ ਚੱਲੇਗੀ ਨਾ, ਦੋ ਦਿਨ ਦਾ ਵੀ ਜੀ ਲੱਗਾ ਰਹੇਗਾ ਤੇ ਨਾਲ ਇਕੱਲੇ ਘਰ ਕਾਹਨੂੰ ਛੱਡਣਾ।
ਹਾਂ, ਤੇ ਇਸ ਕਰਕੇ ਆ ਗਏ। ਹਾਂ ਹਾਂ, ਉਹ ਬਾਹਰ ਹਾਰਨ ਮਾਰਨ ਡੇ। ਚਲੋ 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 ਚਲੋ।
ਚਲੋ ਚਲੋ ਚਲੋ। ਤੇ ਦੀਦੀ ਹੁਣ ਤੂੰ ਪੁੱਤਰ ਆਪੇ ਵੇਖ ਲਈ, ਤੇ ਜਿਵੇਂ ਤੇਰੀ ਮੈਂ ਮਾਸੀ ਆ ਉਵੇਂ ਹੀ ਉਹ ਮਾਸੀਆਂ ਨੇ, ਕੋਈ ਟੈਨਸ਼ਨ ਨਹੀਂ ਲੈਣੀ, ਜਿਵੇਂ ਮਰਜ਼ੀ ਖਾਈ ਪੀਵੀਂ, ਸੋਵੀਂ, ਆਰਾਮ ਕਰੀ, ਠੀਕ ਆ?
ਆ ਲੈ ਫੜ ਬੈਗ।
ਕੋਈ ਗੱਲ ਨਹੀਂ, ਠੀਕ ਹੈ ਮਾਸੀ ਜੀ, ਠੀਕ ਹੈ।
ਬਸ ਚੱਲ ਠੀਕ ਹੈ, ਆਪਣਾ
ਚੰਗਾ
ਚਲੋ ਠੀਕ ਹੈ, ਚਲੋ
ਧਿਆਨ ਰੱਖੀ। ਚਲੋ ਚੰਗਾ ਦੀਦੀ,
ਚੰਗਾ, ਧਿਆਨ ਰੱਖੇ।
ਠੀਕ ਹੈ।
ਚੰਗਾ ਮੰਜੂ।
ਚੰਗਾ ਮੰਜੂ।
ਵੀਰ ਆ ਜਾ ਅੰਦਰ ਵੀ, ਚੱਲ ਚੱਲੀ ਐ, ਮੈਨੂੰ ਤੇ ਮਿਲ ਜਾ।
ਉਹਨਾਂ ਨੇ ਮਿਲਣ ਕੀ ਆਣਾ ਵਾ? ਟਾਈਮ ਵਾਕਿਆ ਬਹੁਤ ਜ਼ਿਆਦਾ ਹੋ ਗਿਆ ਸੀ, ਬਾਰਾਂ ਤੇ ਵੱਜਣ ਲੱਗੇ ਆ, ਤੇ ਪਤਾ ਨੀ ਪੌਣੇ ਇੱਕ ਇੱਕ ਵਜੇ ਦੀ ਕਹਿੰਦੇ ਸਾਡੀ ਟ੍ਰੇਨ ਹੈਗੀ ਹੈ।
ਠੰਡਾ ਠੁੰਡਾ ਦਿੱਤਾ ਹੀ ਤਸਵੀਰ ਨੂੰ ਆਈ ਸੀ ਤੇ ਠੰਡਾ ਪਿਆਇਆ ਹੀ?
ਠੰਡਾ ਮੈਂ ਲੈਣ ਚੱਲੀ ਸੀ, ਫਰਿੱਜੋਂ ਕੱਢਣ ਲੱਗੀ ਸੀ ਤੇ ਉਹ ਸਾਹਿਲ ਬਾਹਰ ਖਲੋਤਾ, ਹੋਰਨ ਤੇ ਹੋਰਨ, ਹੋਰਨ ਤੇ ਹੋਰਨ ਦੇਈ ਜਾਂਦਾ ਪਿਆ ਸੀ।
ਤੇ ਠੰਡਾ ਪੀਣ ਨੂੰ ਕਿੰਨਾ ਕੁ ਟਾਈਮ ਲੱਗਣਾ ਸੀ, ਤੂੰ ਦੇਣਾ ਤਾਂ ਸਹੀ।
ਮੈਂ ਨਾ ਜਲਜੀਰੇ ਵਾਲੀ ਜਿਹੜੀ ਬੋਤਲਾਂ ਆਈਆਂ ਸੀ ਨਾ, ਉਹ ਮੈਂ ਫਟਾਫਟ ਸਿਮਰਨ ਭੈਣ ਜੀ ਦੇ ਨਾ ਚਾਰ ਪੰਜ ਨਾ ਬੈਗ ਚ ਪਾਤੇ ਸੀ।
ਅੱਛਾ,
ਮੈਂ ਕਿਹਾ ਰਸਤੇ 'ਚ ਪੀਂਦੇ ਜਾਣਗੇ।
ਚੱਲ ਚੰਗਾ ਕੀਤਾ, ਵਧੀਆ ਕੀਤਾ ਈ।
ਹਾਂ, ਤੇ ਉਹ ਨਾ ਆਪਣੀ ਨੂੰਹ ਛੱਡ ਗਏ ਇੱਥੇ।
ਅੱਛਾ, ਨੂੰਹ ਛੱਡ ਗਏ?
ਆਹੋ, ਕਹਿੰਦੇ ਕਹਿੰਦੇ ਮੈਂ ਚੱਲੀ ਆ ਤੇ ਇਹਨੇ ਇੱਥੇ ਰਹਿ ਲੈਂਦੀ। ਮੈਂ ਚੱਲ ਰਹਿ ਲਵੇ ਫਿਰ।
ਨਾ ਨੂੰਹ ਛੱਡ ਗਈ ਹੈ, ਤੈਨੂੰ ਛੱਡਣ ਕਿੰਨੇ ਜਾਣਾ ਫਿਰ?
ਹਾਏ ਹਾਏ, ਛੱਡਣ ਥੋੜੀ ਜਾਣਾ ਮੈਂ, ਰਹਿਣਾ ਉਹਨੇ ਦੋ ਦਿਨ ਇੱਥੇ ਹੀ।
ਕਿਉਂ ਰਹਿਣਾ ਹੈ?
ਹਾਂ, ਉਹ ਭੈਣ ਜੀ ਕਹਿੰਦੇ ਸੀ ਕਿ ਸਾਹਿਲ ਵੀ ਚੱਲਾ ਨਾ ਨਾਲ ਉਹਨਾਂ ਦੇ, ਤੇ ਕਹਿੰਦੇ ਘਰ ਪਿੱਛੋਂ ਕੋਈ ਵੀ ਨਹੀਂ ਹੈਗਾ, ਤੇ ਜਿਹੜੇ ਵੱਡੇ ਮੁੰਡੇ ਨੇ ਆਣਾ ਹੈ, ਕਹਿੰਦੇ ਉਹਨੇ ਰਾਤੀ ਲੇਟ ਆਣਾ, ਦਸ ਸਾਢੇ ਕਿਸੇ ਵੇਲੇ ਗਿਆਰਾਂ ਵੀ ਵੱਜ ਸਕਦੇ ਆ।
ਅੱਛਾ ਅੱਛਾ ਅੱਛਾ।
ਤੇ ਕਹਿੰਦੇ ਕਿਉਂ ਨਾ ਮੈਂ ਇੱਧਰ ਹੀ ਛੱਡ ਜਾਵਾਂ, ਤੇ ਦੋਨੇ ਹੈ ਹੀ ਆ ਮਾਸੀਆਂ ਇੱਧਰ, ਇਹੀ ਮਾਸੀ ਨਾਲ ਚੱਲੀ, ਦੋ ਮਾਸੀਆਂ ਤੇ ਹੈ ਹੀ ਆ। ਮੈਂ ਤੇ ਸ਼ੁਕਰ ਕੀਤਾ ਜੇ ਕਿ ਕੋਲ ਹੱਥ ਵੰਡਾਉਣ ਵਾਸਤੇ ਤੇ ਆ ਗਈ ਆ ਨਾ।
ਆਹੋ, ਤੈਨੂੰ ਤੇ ਸ਼ੁਕਰ ਹੋਣਾ ਹੀ ਆ ਵੀ ਆ ਗਈ ਆ ਤੇ ਰੋਟੀ ਇਹ ਲਾ ਲਿਆ ਕਰੂ, ਬਾਕੀ ਕੰਮ ਮੈਂ ਕਰ ਲਿਆ ਕਰੂੰਗੀ।
ਹਾਂ।
ਸ਼ੁਕਰ ਹੀ ਕਰਨਾ ਤੂੰ।
ਹਾਏ।
ਰੋਟੀ ਤੋਂ ਤੂੰ ਡਰਦੀ ਆ ਵੀ ਰੋਟੀਆਂ ਕਿੰਨੇ ਲਾਣੀਆਂ, ਰੋਟੀਆਂ ਲਾਉਣ ਵਾਲੇ ਆ ਗਏ, ਤੇਰਾ ਵੀ ਸਰ ਗਿਆ ਹੈ।
ਹਾਂ।
ਦੋਵੇਂ ਜਣੀਆਂ ਰਲ ਕੇ ਕਰ ਲਿਓ ਫਿਰ ਹੁਣ।
ਇਹ ਤੇ ਮੈਂ ਤੇ ਸੱਚ ਪੁੱਛੋ ਨਾ, ਮੈਂ ਤੇ ਗੰਗਾ ਇਸ਼ਨਾਨ ਹੀ ਕੀਤਾ ਜੇ, ਜਾਂ ਤੇ ਮੈਨੂੰ ਘਬਰਾਹਟ ਹੀ ਪਈ ਜਾਣ ਡਈ ਸੀ, ਹਾਏ ਰੋਟੀ ਬਣਾਉਣੀ ਹੈ, ਫਿਰ ਉਸ ਤੋਂ ਬਾਅਦ ਸ਼ਾਮੀ ਚਾਰ ਵਜੇ ਤੁਹਾਡਾ ਚਾਹ ਦਾ ਟਾਈਮ ਹੋ ਜਾਣਾ ਵੈ, ਜੇ ਕੋਈ ਪ੍ਰਾਹੁਣਾ ਆ ਗਿਆ ਉਹਦੇ ਵਾਸਤੇ ਮੈਨੂੰ ਮੁਸ਼ਕਲ ਪੈ ਜਾਣੀ ਹੈ। ਵੇਖੋ ਕੱਲਮ ਕੱਲਿਆਂ ਕੋਲੋਂ ਕੰਮ ਵੀ ਤਾਂ ਨਹੀਂ ਨਾ ਹੁੰਦਾ।
ਨਾ ਹੁਣ ਸੁਣ ਲਈ ਨਾ ਤੇਰੀ ਰੱਬ ਨੇ, ਸੁਣ ਲਈ ਨਾ, ਹੁਣ ਤੇ ਖੁਸ਼ ਆ ਤੇ ਬਸ ਫਿਰ।
ਹਾਂ, ਨੇੜੇ ਹੋ ਕੇ ਸੁਣ, ਬੜੀ ਖੁਸ਼ ਹੈਗੀ ਜੇ ਮੈਂ। ਹੁਣ ਤੁਸੀਂ ਦੱਸੋ ਖਾਣਾ ਕੀ ਹੈ? ਮੇਰੀ ਗੱਲ ਸੁਣੋ ਨਾ, ਪਹਿਲਾਂ ਮੈਨੂੰ ਨਾਸ਼ਤਾ ਕਰਵਾ ਦਿੰਦੀ ਆ ਨਾ ਆਲੂ ਵਾਲੀ ਰੋਟੀ ਦਾ।
ਹੁਣ ਤੂੰ ਪਕਾ ਕੇ ਖਵਾ ਦੇ ਨਾ, ਬਾਅਦ ਉਹਨੂੰ ਕਹੀ ਦੁਪਹਿਰ ਦੀ ਬਣਾ ਲੈ ਫੁਲਕੇ, ਸਬਜ਼ੀ ਤੇ ਬਣਾਈ ਗਈ ਹੈਗੀ।
ਹੂੰ। ਨਾਲੇ ਉਹ ਮੈਨੂੰ ਹਮੇਸ਼ਾ ਕਹਿੰਦੀ ਹੈ ਨਾ, ਮਾਸੀ ਜੀ ਤੁਹਾਡੇ ਹੱਥਾਂ ਦੀ ਸਬਜ਼ੀ ਬੜੀ ਸਵਾਦ ਹੁੰਦੀ ਹੈ।
ਜਾ ਜਾ ਜਾ, ਉਹ ਬੈਠੀ ਕੀ ਆ, ਕੋਈ ਆਪੇ ਗੱਲਾਂ ਕਰੀ ਜੇ, ਮੇਰਾ ਕੱਲੀ ਆ, ਪਕਾ ਕੇ ਰੋਟੀ ਤੇ ਨਾਸ਼ਤਾ ਵੇਲੀ ਹੋ।
ਚੱਲ ਠੀਕ।
ਇਹ ਤੇ ਹੈ ਹੀ ਕੰਮ ਚੋਰ ਸੀ, ਇਹਨੂੰ ਤੇ ਲੱਭ ਗਿਆ ਹੀ ਬਹਾਨਾ। ਵਹੁਟੀ ਕੀ ਆਈ, ਇਹਨੂੰ ਤੇ ਲੱਗ ਗਈਆਂ ਮੌਜਾਂ। ਇਹਨੇ ਹੁਣ ਆਪ ਕੀ ਕਰਨਾ, ਉਹ ਤਾਂ ਕੋਈ ਕਰਾਉਣਾ ਹੀ ਸਾਰਾ, ਵੇਖੀ ਸਹੀ। ਇਹਦੀ ਤੇ ਲੋਟਰੀ ਨਿਕਲ ਆਈ ਹੁਣ। ਚੱਲ ਕੋਈ ਗੱਲ ਨਹੀਂ।
ਹਾਏ, ਸ਼ੁਕਰ ਹੈ ਮੰਮੀ ਮੈਨੂੰ ਇੱਥੇ ਛੱਡ ਗਏ, ਨਹੀਂ ਤੇ ਮੈਂ ਪੰਗਿਆਂ 'ਚ ਹੀ ਪਈ ਰਹਿਣਾ ਸੀ। ਤੜਕੇ ਉੱਠਣਾ ਸੀ, ਮਸ਼ੀਨ ਲਾਣੀ ਹੈ, ਰੋਟੀ ਬਣਾਉਣੀ ਹੈ, ਇੰਨੀ ਗਰਮੀ ਦੇ ਵਿੱਚ ਰਸੋਈ 'ਚ ਵੜਨਾ ਹੈ। ਓਏ ਹੋਏ ਹੋਏ, ਇੱਥੇ ਮੰਜੇ ਤੇ ਬਹਿ ਕੇ ਆਰਾਮ ਨਾਲ ਖਾਵਾਂਗੀ ਹੁਣ ਮੈਂ। ਥੋੜੇ ਦਿਨ ਰੈਸਟ ਹੋ ਜਾਏਗੀ ਮੇਰੀ, ਥੋੜੀ ਰਿਲੈਕਸ। ਗਰਮੀਆਂ ਦੇ ਦਿਨਾਂ 'ਚ ਏਸੀ ਥੱਲੇ ਬਹਿ ਕੇ ਗਰਮ ਗਰਮ ਕੋਈ ਮੰਜੇ ਤੇ ਰੋਟੀ ਦਵੇ, ਉਹਦੇ ਨਜ਼ਾਰੇ ਹੀ ਵੱਖਰੇ ਨੇ ਫਿਰ।
ਰਿਧੀ ਪੁੱਤਰ, ਤੂੰ ਇੱਥੇ ਬੈਠੀ ਹੋਈ ਹੈ?
ਹਾਂਜੀ ਮਾਸੀ ਜੀ। ਹਾਂਜੀ।
ਤੇ ਮੈਂ ਕਿਹਾ ਤੂੰ ਨਾਸ਼ਤਾ ਕਰਨਾ ਹੋਣਾ ਜਾਂ ਕਰ ਆਈ ਹੈ?
ਨਾਸ਼ਤਾ? ਹਾਂਜੀ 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 ਮਾਸੀ ਜੀ, ਨਾਸ਼ਤਾ ਕਰਨਾ ਹੈ। ਮੰਮੀ ਕਹਿੰਦੇ ਸੀ, ਮੈਂ ਕਿਹਾ ਮੈਂ ਮਾਸੀ ਵੱਲ ਜਾ ਕੇ ਕਰ ਲਾਂਗੀ ਨਾਸ਼ਤਾ, ਰਹਿਣ ਦੋ ਘਰ।
ਤੇ ਨਹੀਂ ਤੇਰੇ।